ਸਾਰੀ ਗੱਡੀ ਓਰੀਜਨਲ ਆ ਬਈ, ਠੀਕ ਆ, ਬੈਂਪਰਾਂ ਨੂੰ ਛੱਡ ਕੇ। ਅੰਦਰੋਂ ਸੀਟ ਕਵਰ ਚੈੱਕ ਕਰ ਲਓ ਬਈ, ਇੰਟੀਰੀਅਰ ਚੈੱਕ ਕਰ ਲਓ, ਟੱਚ ਪਲੇਅਰ ਲੱਗਿਆ ਵਗਾ ਤੇ ਸੀਟ ਕਵਰ ਨਵੇਂ ਚੜੇ ਸੀਟਾਂ ਦੇ ਵਿੱਚ ਬਈ, ਕੋਈ ਸੀਟ ਕਵਰ ਮਾੜਾ ਮੋਟਾ ਹੀ ਫਟਾ ਨਹੀਂ ਹੈਗਾ, ਠੀਕ ਆ। ਮੈਟ ਵਗੈਰਾ ਵਧੀਆ ਲੱਗਿਆ, ਮੈਟਿੰਗ ਵਗੈਰਾ ਹੋਈ ਵੀ ਆ। ਤੇ ਬਾਹਰਲੀ ਪਾਰਟੀ ਕੋਲ ਵੀਰੇ ਗੱਡੀ ਇਹ ਚੱਲੀ ਵੀ, ਦੋ ਹਜ਼ਾਰ ਦਸ ਮਾਡਲ ਆ, G four ਆ, ਦੂਜੇ ਨਾਮ ਦੀ ਹੈਗੀ, ਪਾਸਿੰਗ ਸੱਤ ਮਹੀਨੇ ਦੀ ਪਈ ਹੈ ਗੱਡੀ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਪੇਜ SHONKI BATHINDE ALA ਤੇ। ਤੇ ਅੱਜ ਆਪਾਂ ਤੁਹਾਡੇ ਲਈ Innova G four ਗੱਡੀ ਲੈ ਕੇ ਆਂਦੀ ਆ, ਦੋ ਹਜ਼ਾਰ ਦਸ ਮਾਡਲ ਆ। ਤੇ ਬਈ ਪਹਿਲਾਂ ਆਪਾਂ ਨਾ ਸ਼ੇਪ ਬਾਰੇ ਗੱਲਬਾਤ ਕਰ ਲਈਏ, ਜਿਵੇਂ ਵੀਰਾਂ ਦੇ ਕਮੈਂਟ ਆਉਂਦੇ, ਠੀਕ ਆ, ਆਪਾਂ ਨਿਊ ਸ਼ੇਪ ਦੀ ਗੱਡੀ ਲੈ ਕੇ ਆਉਂਦੇ ਆ। ਵੀਰ ਕਹਿ ਦਿੰਦੇ ਆ ਕਿ ਵੀ ਮਾਡਲ ਪੁਰਾਣਾ, ਠੀਕ ਆ, ਸ਼ੇਪ ਨਵੀਂ ਤਾਂ ਕਿ ਵੀ ਲੱਗੀ ਵੱਜੀ ਆ। ਜੇ ਬਈ ਆਪਾਂ ਵੀਡੀਓ ਦੇ ਵਿੱਚ, ਠੀਕ ਆ, ਕਹਿ ਦਿੰਦੇ ਹੁੰਦੇ ਆ ਵੀ ਗੱਡੀ ਲੱਗੀ ਵੱਜੀ ਹੈ ਨਹੀਂ, ਤਾਂ ਲੱਗੀ ਵੱਜੀ ਹੈ ਨਹੀਂ। ਜੇ ਕੋਈ ਵੀਰ ਚੈੱਕ ਕਰਨਾ ਚਾਹੁੰਦਾ, ਠੀਕ ਆ, ਚੈੱਕ ਕਰਕੇ ਗੱਡੀ ਲੈ ਸਕਦਾਗਾ। ਤੇ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰਦੇ ਨਹੀਂ ਹੈਗੇ। ਬਾਕੀ ਇਹ ਗੱਡੀ ਵੀਰ ਰਣਜੋਤ ਕੋਲ ਖੜੀ ਹੈਗੀ, ਵਿਸ਼ਵਾਸ ਵਾਲਾ ਬੰਦਾ, ਠੀਕ ਆ ਬਈ। ਜਿੰਨੇ ਵੀਰ ਵੀ ਇਥੋਂ ਗੱਡੀ ਲੈ ਕੇ ਆਉਂਦੇ, ਦੂਰੋਂ ਦੂਰੋਂ ਗੱਡੀ ਲੈ ਕੇ ਆਉਂਦੇ ਆ ਕੇ, ਤੇ ਗੱਡੀਆਂ ਸਾਫ਼ ਸੁਥਰੀਆਂ ਲੈ ਕੇ, ਚੰਗੀ ਕੰਡੀਸ਼ਨ ਦੀਆਂ ਗੱਡੀਆਂ ਲੈ ਕੇ ਆਉਂਦਾ ਗਾ। ਤੇ ਇਹ ਹੈਗੇ ਦੋ ਹਜ਼ਾਰ ਦਸ ਮਾਡਲ ਆ, G four ਆ, ਦੂਜੇ ਨਾਂ ਦੀ ਗੱਡੀ ਆ ਬਈ। ਪਾਸਿੰਗ ਤਾਂ ਇਹਦੀ ਗੱਡੀ ਦੀ ਆਪ ਦੀ ਪਈ ਆ ਬਈ, ਠੀਕ ਆ, ਸੱਤ ਮਹੀਨੇ ਦੀ ਹਲੇ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਚੈੱਕ ਕਰ ਲਓ ਵੀ ਗੱਡੀ ਦੇ, ਚਾਰੋਂ ਟਾਇਰ ਨਵੇਂ ਲੱਗੇ ਸੀ ਵੀ, ਮਾੜੀ ਮੋਟੀ ਚੱਲੀ ਆ ਟਾਇਰ ਲਵਾ ਕੇ, ਠੀਕ ਆ। ਟਾਇਰਾਂ ਦੇ ਵਿੱਚ ਤੁਹਾਨੂੰ ਵੀਲ ਕੱਪ ਮਿਲ ਜਾਣਗੇ, ਚਾਰੋਂ ਟਾਇਰਾਂ ਦੀ ਕੰਡੀਸ਼ਨ ਚੰਗੀ ਆ ਬਈ, ਦੇਖ ਸਕਦੇ ਹੋ ਤੁਸੀਂ। ਲੈ ਬਈ ਇੰਟੀਰੀਅਰ ਤੇ ਝਾਤ ਮਰਾਈ ਕਰਾ, ਰੰਗ ਪੇਂਟ ਦੀ ਬਈ ਸਾਰੀ ਗੱਡੀ ਓਰੀਜਨਲ ਆ ਬਈ, ਠੀਕ ਆ, ਬੈਂਪਰਾਂ ਨੂੰ ਛੱਡ ਕੇ। ਅੰਦਰੋਂ ਸੀਟ ਕਵਰ ਚੈੱਕ ਕਰ ਲਓ ਬਈ, ਇੰਟੀਰੀਅਰ ਚੈੱਕ ਕਰ ਲਓ, ਟੱਚ ਪਲੇਅਰ ਲੱਗਿਆ ਵਗਾ ਤੇ ਸੀਟ ਕਵਰ ਨਵੇਂ ਚੜੇ ਸੀਟਾਂ ਦੇ ਵਿੱਚ ਬਈ, ਕੋਈ ਸੀਟ ਕਵਰ ਮਾੜਾ ਮੋਟਾ ਹੀ ਫਟਾ ਨਹੀਂ ਹੈਗਾ, ਠੀਕ ਆ। ਮੈਟ ਵਗੈਰਾ ਵਧੀਆ ਲੱਗਿਆ, ਮੈਟਿੰਗ ਵਗੈਰਾ ਹੋਈ ਵੀ ਆ। ਤੇ ਬਾਹਰਲੀ ਪਾਰਟੀ ਕੋਲੇ ਵੀਰੇ ਗੱਡੀ ਇਹ ਚੱਲੀ ਵੀ, ਠੀਕ ਆ, ਐਨ ਆਰ I ਵੀਰ ਸੀ ਜਿਹੜੇ ਕੋਲ ਚੱਲੀ ਵੀਰ ਕੋਲੇ। ਤੇ ਬੈਕ ਤੋਂ ਤੁਸੀਂ ਦੇਖ ਲਓ ਬਾਈ, ਗੱਡੀ ਸਾਫ਼ ਸੁਥਰੀ ਪਈ, ਚੰਗੀ ਕੰਡੀਸ਼ਨ ਦੀ ਆ। ਪੰਜਾਬ ਨੰਬਰ ਤੇ ਕੰਮ ਕਰਦਾ ਵੀਰ, ਠੀਕ ਆ, ਕੋਈ ਬਾਹਰਲਾ ਨੰਬਰ ਗੱਡੀ ਲੈ ਕੇ ਨਹੀਂ ਆਉਂਦਾ ਵੀਰ, ਪੰਜਾਬ ਨੰਬਰ ਓਨਲੀ ਗੱਡੀਆਂ ਲੈ ਕੇ ਆਉਂਦਾਗਾ। ਇਨੋਵਾ ਤੇ ਖਾਸ ਕਰਕੇ ਕੰਮ ਵੀਰ ਦਾ। ਇਧਰ ਟਾਇਰ ਵੀ ਚੈੱਕ ਕਰਾ ਦੀ ਬਾਈ, ਆਪਾਂ ਤੁਹਾਡੇ ਇੰਜਨ ਦੇ ਵਿੱਚ ਝਾਤ ਮਰਾਵਾਂਗੇ ਵੀਰੇ। ਲੈ ਬਈ ਮਾੜਾ ਜਿਹਾ ਆ ਜੀ ਫਰੰਟ ਤੇ ਕਰਾਂ ਆਪਾਂ ਝਾਤ ਮਰਾ ਦੀ ਇੰਜਨ ਤੇ। ਬਾਕੀ ਬਾਈ ਤੁਹਾਨੂੰ ਪਤਾ ਹੀ ਹੈ, ਜਿੰਨੀਆਂ ਵੀ ਗੱਡੀਆਂ ਵੀਰਾਂ ਆਪਾਂ ਵੀਡੀਓ ਪਾਈ ਹੈ, ਠੀਕ ਹੈ, ਇਹਦੀਆਂ ਗੱਡੀਆਂ ਦੀਆਂ ਇੰਜਨ ਵਗੈਰਾ ਸਾਫ਼ ਸੁਥਰੇ ਹੁੰਦੇ ਆ, ਚੰਗੀ ਕੰਡੀਸ਼ਨ ਦੀਆਂ ਗੱਡੀਆਂ ਹੁੰਦੀਆਂ ਹੈਗੀਆਂ। ਤੇ ਵੀਰ ਨਾਲ ਸੰਪਰਕ ਕਰ ਲਿਓ, ਠੀਕ ਆ ਬਈ। ਰੇਟ ਵੀ ਗੱਡੀ ਦਾ ਨਾ ਜਾਇਜ਼ ਹੀ ਰਹੂਗਾ। ਲੈ ਬਈ ਇੰਜਨ ਤੇ ਝਾਤ ਮਰਾਈ ਕਰ। ਲਓ ਬਈ, ਜਿਵੇਂ ਗੱਡੀ ਸਾਰੀ ਸਾਫ਼ ਸੁਥਰੀ ਪਈ, ਠੀਕ ਆ, ਉਵੇਂ ਇੰਜਨ ਵੀ ਗੱਡੀ ਦਾ ਨਾ ਸਾਫ਼ ਸੁਥਰਾ ਪਿਆ ਹੈਗਾ। ਐਮਰਾਨ ਦੀ ਬੈਟਰੀ ਲੱਗੀ ਹੋਵੇਗੀ, ਕਿਤੋਂ ਕੋਈ ਲੱਗੀ ਪਈ ਨਹੀਂ, ਗੋਡੇ ਪਿੱਲਰ ਪਏ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਆ। ਸੀਲਡ ਪਈ ਆ ਸਾਰੀ ਗੱਡੀ, ਸੀਲਡ ਆ, ਇੰਜਨ ਸੀਲਡ ਆ ਗੱਡੀ ਦਾ। ਆਪਾਂ ਨੂੰ ਪੂਰਾ ਵਿਸ਼ਵਾਸ ਆ ਵੀਰ ਰਣਜੋਤ ਤੇ, ਗੱਡੀ ਲੱਗੀ ਵੱਜੀ ਲੈ ਕੇ ਨਹੀਂ ਆਉਂਦਾ ਗਾ ਵੀਰ। ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਬਈ, ਜਾਣਕਾਰੀ ਗੱਡੀ ਦੀ, ਦੋ ਹਜ਼ਾਰ ਦਸ ਮਾਡਲ ਆ, G four ਆ, ਦੂਜੇ ਨਾਮ ਦੀ ਹੈਗੀ, ਪਾਸਿੰਗ ਸੱਤ ਮਹੀਨੇ ਦੀ ਪਈ ਹੈ ਗੱਡੀ ਦੀ। ਰੇਟ ਹੈਗਾ ਤਿੰਨ ਲੱਖ ਰੁਪਈਆ। ਮੌਕੇ ਤੇ ਵੀਰ ਮਾਨਤਾਨ ਕਹਿੰਦੇ ਸੀ ਤੁਹਾਡਾ ਜ਼ਰੂਰ ਕੀਤਾ ਜਾਊਗਾ, ਠੀਕ ਹੈ। ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾ ਤੇ, ਸੰਪਰਕ ਕਰ ਲਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ। ਧੰਨਵਾਦ ਜੀ।